ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਮਾਤ 10ਵੀਂ ਦੀ ਸਾਹਿਤਮਾਲਾ ਪੁਸਤਕ ਦੇ ਵਿੱਚ ਗੁਰਮਤਿ ਕਾਵਿ ਦੇ ਵਿੱਚੋਂ ਭਾਈ ਗੁਰਦਾਸ ਜੀ ਦਾ ਸ਼ਬਦ ਸਤਿਗੁਰ ਨਾਨਕ ਪ੍ਰਗਟਿਆ ਪੜਾਂਗੇ। ਸ਼ਬਦ ਪੜਨ ਤੋਂ ਪਹਿਲਾਂ ਕੁਝ ਚਰਚਾ ਭਾਈ ਗੁਰਦਾਸ ਜੀ ਦੇ ਜੀਵਨ ਬਾਰੇ ਕਰਦੇ ਹਾਂ। ਭਾਈ ਗੁਰਦਾਸ ਜੀ ਦਾ ਜਨਮ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਭੱਲਾ ਘਰਾਣੇ ਵਿੱਚ ਹੋਇਆ। ਆਪ ਨੂੰ ਸੰਸਕ੍ਰਿਤ, ਬ੍ਰਜ ਭਾਸ਼ਾ, ਫਾਰਸੀ ਅਤੇ ਪੰਜਾਬੀ ਦੇ ਵਿਦਵਾਨ ਸੀ। ਇੰਨੀਆਂ ਭਾਸ਼ਾਵਾਂ ਦੇ ਵਿਦਵਾਨ ਹੋਣ ਦੇ ਬਾਵਜੂਦ, ਗਿਆਤਾ ਹੋਣ ਦੇ ਬਾਵਜੂਦ ਉਹਨਾਂ ਨੇ ਆਪਣੀਆਂ ਰਚਨਾਵਾਂ ਦੇ ਲਈ ਪੰਜਾਬੀ ਬੋਲੀ ਨੂੰ ਚੁਣਿਆ, ਪੰਜਾਬੀ ਭਾਸ਼ਾ ਨੂੰ ਚੁਣਿਆ। ਸਿੱਖ ਮਤ ਦੇ ਪ੍ਰਚਾਰ ਲਈ ਆਪ ਆਗਰੇ, ਬਨਾਰਸ, ਉਜੈਨ ਆਦਿ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਗਏ। ਆਪ ਨੇ ਗੁਰੂ ਅਰਜਨ ਦੇਵ ਜੀ ਦੁਆਰਾ ਸੰਪਾਦਿਤ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਹਿਲੀ ਵਾਰ ਆਪਣੇ ਹੱਥ ਦੇ ਨਾਲ ਲਿਖਿਆ, ਯਾਨੀ ਕਿ ਜਦੋਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਦਾ ਵੱਡਮੁੱਲਾ ਕਾਰਜ ਕੀਤਾ ਤਾਂ ਉਸ ਸਮੇਂ ਜਿਹੜੇ ਲਿਖਾਰੀ ਸੀਗੇ ਉਹ ਭਾਈ ਗੁਰਦਾਸ ਜੀ ਸੀਗੇ। ਇਹਨਾਂ ਤੋਂ ਉਹਨਾਂ ਨੇ ਆਪਣੇ ਉਹਨਾਂ ਦੇ ਹੱਥ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲਿਖਿਆ। ਆਪ ਨੇ 40 ਵਾਰਾਂ ਲਿਖੀਆਂ। ਉਹਨਾਂ ਨੇ ਜਿਹੜੀਆਂ ਵਾਰਾਂ ਲਿਖੀਆਂ ਉਹ ਅਧਿਆਤਮਿਕ ਵਾਰਾਂ ਲਿਖੀਆਂ ਤੇ ਜੋ ਕਿ ਸ਼ੁੱਧ ਟਕਸਾਲੀ ਪੰਜਾਬੀ ਵਿੱਚ ਹਨ। ਉਹਨਾਂ ਨੇ ਪੰਜਾਬੀ ਭਾਸ਼ਾ ਦੇ ਵਿੱਚ ਆਪਣੀਆਂ ਰਚਨਾਵਾਂ ਜਿਹੜੀਆਂ ਨੇ ਉਹਨਾਂ ਦੀ ਰਚਨਾ ਕੀਤੀ, ਕਿਉਂਕਿ ਉਹਨਾਂ ਨੇ ਸਾਡੇ ਲੈਵਲ ਤੇ ਆ ਕੇ, ਸਾਡੇ ਪੱਧਰ ਤੇ ਆ ਕੇ ਇਹਨਾਂ ਨੂੰ ਸੌਖੇ ਤਰੀਕੇ ਤਾਂ ਕਿ ਸਾਡੇ ਲੋਕਾਂ ਦੇ ਵਿੱਚ ਇਸ ਦੀ ਸਮਝ ਆ ਸਕੇ, ਇਸ ਲਈ ਉਹਨਾਂ ਨੇ ਪੰਜਾਬੀ ਭਾਸ਼ਾ ਵਿੱਚ ਲਿਖਿਆ। ਵਾਰਾਂ ਦੇ ਵਿੱਚ ਆਪ ਨੇ ਗੁਰੂ ਤੇ ਪਰਮੇਸ਼ਰ ਦਾ ਪਿਆਰ, ਸ਼ਰਧਾ ਤੇ ਸਤਿਕਾਰ ਨੂੰ ਦ੍ਰਿੜ ਕਰਵਾਇਆ ਹੈ। ਉਹਨਾਂ ਨੇ ਆਪਣੀ ਰਚਨਾਵਾਂ ਦੇ ਵਿੱਚ ਜਿੱਥੇ ਦੁਰਾਚਾਰ ਦੀ ਨਿਖੇਧੀ ਕੀਤੀ, ਉੱਥੇ ਹੀ ਉਹਨਾਂ ਨੇ ਸਦਾਚਾਰ ਦੇ ਜੀਵਨ ਦੀ ਸਿੱਖਿਆ ਵੀ ਦਿੱਤੀ। ਆਪ ਨੇ ਗੁਰਮਤਿ ਦੇ ਸਿਧਾਂਤਾਂ ਦੀ ਵਿਆਖਿਆ ਕੀਤੀ। ਉਹਨਾਂ ਨੇ ਗੁਰਬਾਣੀ ਦੇ ਵਿੱਚ ਜੋ ਸਿਧਾਂਤ ਆਉਂਦੇ ਨੇ ਉਹਨਾਂ ਨੂੰ ਸੌਖੇ ਤਰੀਕੇ ਉਹਨਾਂ ਦੀ ਵਿਆਖਿਆ ਕੀਤੀ ਤੇ ਇਸੇ ਲਈ ਉਹਨਾਂ ਦੀਆਂ ਰਚਨਾਵਾਂ ਨੂੰ ਗੁਰਬਾਣੀ ਦੀ ਕੁੰਜੀ ਕਿਹਾ ਜਾਂਦਾ ਹੈ। ਸਤਿਗੁਰ ਨਾਨਕ ਪ੍ਰਗਟਿਆ ਸ਼ਬਦ ਬਾਰੇ ਪੜ੍ਹਦੇ ਹਾਂ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋਇਆ। ਜਦੋਂ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਉਹਨਾਂ ਨੇ ਧਾਰਿਆ, ਪ੍ਰਕਾਸ਼ ਹੋਇਆ, ਉਸ ਸਮੇਂ ਦੁਨੀਆ ਦੇ ਵਿੱਚ ਅਗਿਆਨਤਾ ਦੀ ਧੁੰਦ ਫੈਲੀ ਹੋਈ ਸੀ, ਪਾਪ ਦੀ, ਅਗਿਆਨਤਾ ਦੀ ਧੁੰਦ ਫੈਲੀ ਹੋਈ ਸੀ। ਧੁੰਦ ਮਤਲਬ ਜਿਵੇਂ ਆਪਾਂ ਕਹਿ ਦਈਏ ਕਿ ਉਂਝ ਦਿਨ ਹੈ, ਦਿਨ ਹੈ ਪਰ ਇੱਕ ਧੁੰਦ ਫੈਲੀ ਹੋਈ ਹੈ, ਤਾਂ ਉਸ ਸਮੇਂ ਪਾਪ ਤੇ ਅਗਿਆਨਤਾ ਦੀ ਜਿਹੜੀ ਧੁੰਦ ਫੈਲੀ ਹੋਈ ਸੀ ਉਹਨਾਂ ਦੇ ਪ੍ਰਕਾਸ਼ ਧਾਰਨ ਤੇ ਜੱਗ ਚਾਨਣ ਹੋਇਆ ਤੇ ਜੱਗ ਦੇ ਵਿੱਚ, ਦੁਨੀਆ ਦੇ ਵਿੱਚ ਸੱਚ ਦਾ ਜਿਹੜਾ ਪ੍ਰਕਾਸ਼, ਗਿਆਨਤਾ ਦਾ ਪ੍ਰਕਾਸ਼ ਹੋ ਗਿਆ। ਜਿਉਂ ਕਰ ਸੂਰਜ ਨਿਕਲਿਆ ਤਾਰੇ ਛਪ ਅੰਧੇਰ ਪਲੋਆ। ਅਗਲੀ ਸਤਰ ਦੇ ਵਿੱਚ ਉਹ ਆਪਣੀ ਇੱਕ ਉਦਾਹਰਨ ਦੇ ਕੇ ਸਮਝਾਉਂਦੇ ਨੇ ਕਿ ਜਿਵੇਂ ਸੂਰਜ ਦੇ ਨਿਕਲਣ ਦੇ ਨਾਲ, ਜਦੋਂ ਦਿਨ ਚੜ੍ਹਦਾ, ਸੂਰਜ ਨਿਕਲਦਾ, ਸੂਰਜ ਦੇ ਨਿਕਲਣ ਦੇ ਨਾਲ ਤਾਰੇ ਛਿਪ ਜਾਂਦੇ ਨੇ, ਤਾਰੇ ਛਪ ਅੰਧੇਰ ਪਲੋਆ, ਪਲੋਆ ਮਤਲਬ ਭੱਜ ਜਾਣਾ ਤੇ ਹਨੇਰਾ ਜਿਹੜਾ ਉਹ ਦੂਰ ਹੋ ਜਾਂਦਾ। ਉਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦੇ ਅਵਤਾਰ ਧਾਰਨ ਦੇ ਨਾਲ ਅਗਿਆਨਤਾ ਦੀ ਜਿਹੜੀ ਧੁੰਦ ਸੀ ਉਹ ਹਟ ਗਈ।
ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ। ਜਿਵੇਂ ਇਸ ਸਤਰ ਦੇ ਵਿੱਚ ਵੀ ਉਹ ਉਦਾਹਰਨ ਦੇ ਰਹੇ ਨੇ ਕਿ ਜਿਵੇਂ ਸਿੰਘ ਬੁੱਕੇ, ਸਿੰਘ ਮਤਲਬ ਸ਼ੇਰ ਜਦੋਂ ਬੁੱਕਦਾ, ਗਰਜਦਾ, ਤਾਂ ਮਿਰਗਾਂ ਦੀ ਜਿਹੜੀ ਡਾਰ ਹੈ, ਹਿਰਨਾਂ ਦੀ ਡਾਰ ਹੈ, ਉਹ ਰੁਕਦੀ ਨਹੀਂ। ਭੰਨੀ ਜਾਏ ਮਤਲਬ ਭੱਜ ਜਾਂਦੀ ਹੈ, ਨਾ ਧੀਰ ਧਰੋਆ, ਉਹ ਧੀਰਜ ਨਹੀਂ ਧਰਦੀ, ਉਹ ਰੁਕਦੀ ਨਹੀਂ ਹੈ। ਉਸੇ ਤਰ੍ਹਾਂ ਜਿਹੜਾ ਅਗਿਆਨਤਾ ਸੀਗੀ ਉਹ ਹਟ ਗਈ ਸੀ। ਸਿੰਘ ਬੁੱਕੇ ਮਿਰਗਾਵਲੀ ਭੰਨੀ ਜਾਏ ਨਾ ਧੀਰ ਧਰੋਆ, ਜਦੋਂ ਸ਼ੇਰ ਗਰਜਦਾ ਹੈ ਤਾਂ ਹਿਰਨਾਂ ਦੀ ਜਿਹੜੀ ਡਾਰ ਹੈ ਉਹ ਭੰਨੀ ਜਾਏ, ਭੱਜ ਜਾਂਦੀ ਹੈ ਤੇ ਧੀਰਜ ਨਹੀਂ ਧਰਦੀ। ਜਿੱਥੇ ਬਾਬਾ ਪੈਰ ਧਰ ਪੂਜਾ ਆਸਣ ਥਾਪਣ ਸੋਆ। ਜਿੱਥੇ ਜਿੱਥੇ ਗੁਰੂ ਸਾਹਿਬ, ਅਸੀਂ ਜਾਣਦੇ ਹਾਂ ਕਿ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ, ਪੰਜਾਬ ਤੋਂ ਬਾਹਰ ਉਹਨਾਂ ਨੇ ਦੇਸ਼ ਦੇਸਾਂਤਰਾਂ ਦੀ ਯਾਤਰਾ ਕੀਤੀ ਤੇ ਕਿੰਨੇ ਹੀ ਉਹਨਾਂ ਨੇ ਲੋਕਾਂ ਨੂੰ ਤਾਰਿਆ। ਤਾਂ ਉਹ ਕਹਿੰਦੇ ਕਿ ਜਿੱਥੇ ਜਿੱਥੇ ਬਾਬੇ ਨੇ, ਗੁਰੂ ਨਾਨਕ ਸਾਹਿਬ ਨੇ ਪੈਰ ਧਰਿਆ, ਜਿੱਥੇ ਜਿੱਥੇ ਵੀ ਉਹ ਗਏ, ਉਹ ਸਾਰੀਆਂ ਜਗ੍ਹਾ ਪੂਜਾ ਕਰਨ ਯੋਗ ਹੋ ਗਈਆਂ। ਸਿੱਧ ਆਸਣ ਸਭ ਜਗਤ ਦੇ ਨਾਨਕ ਆਦ ਮੱਤੇ ਜੇ ਕੋਆ। ਉਸ ਸਮੇਂ ਸਿੱਧਾਂ ਦੇ ਜਿਹੜੇ ਸਥਾਨ ਸੀ ਉਹ ਉੱਥੇ ਵੀ ਗਏ, ਉਹਨਾਂ ਨਾਲ ਵਿਚਾਰ ਵਟਾਂਦਰਾ ਗੋਸ਼ਟੀਆਂ ਕੀਤੀਆਂ। ਗੁਰੂ ਸਾਹਿਬ ਦੀ ਬਾਣੀ ਵੀ ਹੈ ਸਿੱਧ ਗੋਸ਼ਟ, ਠੀਕ ਹੈ। ਉਹਨਾਂ ਨੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤੀਆਂ ਤੇ ਜਿਹੜੇ ਉਹ ਸਾਰੇ ਸਿੱਧ ਸੀਗੇ ਉਹ ਵੀ ਗੁਰੂ ਨਾਨਕ ਦੇਵ ਜੀ ਦੀ ਮੱਤ ਦੇ ਨਾਲ ਸਹਿਮਤ ਹੋ ਗਏ। ਤੇ ਅੱਜ ਕੱਲ੍ਹ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਨੇ, ਜਿਵੇਂ ਰੀਠਾ ਸਾਹਿਬ, ਨਾਨਕ ਮੱਤਾ, ਇਹ ਸਾਰੇ ਗੁਰਦੁਆਰਾ ਸਾਹਿਬ ਸਥਾਪਿਤ ਨੇਗੇ। ਸਿੱਧ ਆਸਣ ਸਭ ਜਗਤ ਦੇ, ਉਸ ਸਮੇਂ ਦੇ ਸਿੱਧਾਂ ਦੇ ਜਿਹੜੇ ਸਥਾਨ ਸੀ ਉਹ ਨਾਨਕ ਸਾਹਿਬ ਦੀ ਮੱਤ ਦੇ ਨਾਲ ਮਤਲਬ ਸਹਿਮਤ ਹੋ ਗਏ। ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ। ਤੇ ਗੁਰੂ ਸਾਹਿਬ ਜਿੱਥੇ ਜਿੱਥੇ ਗਏ ਉਹ ਸਾਰੇ ਘਰ, ਕਈ ਜਗ੍ਹਾ ਦੇ ਉੱਪਰ ਧਰਮਸ਼ਾਲਾ ਬਣ ਗਈਆਂ ਧਾਰਮਿਕ, ਹਨਾ। ਜਿੱਦਾਂ ਆਪਾਂ ਸਭ ਤੋਂ ਪਹਿਲਾਂ ਭਾਈ ਲਾਲੋ ਦੇ ਘਰ ਇਹ ਧਰਮਸ਼ਾਲਾ ਬਣੀ ਤੇ ਉੱਥੇ ਕੀਰਤਨ ਹੋਣੇ ਸ਼ੁਰੂ ਹੋਏ। ਕੀਰਤਨ ਸਦਾ ਵਿਸੋਆ, ਵਿਸੋਆ ਮਤਲਬ ਵਿਸਾਖੀ ਦੇ ਦਿਨ ਵਾਂਗ ਜਿਵੇਂ ਨਵਾਂ ਦਿਨ ਚੜ੍ਹਦਾ ਤਾਂ ਕੀਰਤਨ ਹੁੰਦਾ, ਉਹ ਉੱਦਾਂ ਕੀਰਤਨ ਹੋਣੇ ਸ਼ੁਰੂ ਹੋ ਗਏ ਤੇ ਰੱਬ ਦਾ ਨਾਮ ਲੈਣਾ ਸ਼ੁਰੂ ਹੋ ਗਿਆ। ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਬਾਬੇ ਨੇ, ਗੁਰੂ ਨਾਨਕ ਸਾਹਿਬ ਨੇ ਚਾਰੇ ਦਿਸ਼ਾਵਾਂ ਦੇ ਵਿੱਚ, ਚਾਰ ਦਿਸ਼ਾਵਾਂ ਦੇ ਵਿੱਚ ਉਹਨਾਂ ਨੇ ਮਤਲਬ ਯਾਤਰਾ ਕੀਤੀ ਤੇ ਲੋਕਾਂ ਨੂੰ ਤਾਰਿਆ। ਨੌ ਖੰਡ ਪ੍ਰਿਥਵੀ ਸੱਚਾ ਢੋਆ, ਨੌ ਖੰਡਾਂ ਵਾਲੀ ਪ੍ਰਿਥਵੀ ਦੇ ਵਿੱਚ ਸੱਚਾ ਢੋਆ ਮਤਲਬ ਮੇਲ, ਸੱਚ ਦਾ ਮੇਲ ਹੋ ਗਿਆ। ਗੁਰਮੁਖ ਕਲ ਵਿੱਚ ਪ੍ਰਗਟ ਹੋਇਆ। ਇਸ ਤਰ੍ਹਾਂ ਗੁਰਮੁਖ ਯਾਨੀ ਕਿ ਗੁਰੂ ਨਾਨਕ ਦੇਵ ਜੀ ਕਲਯੁਗ ਦੇ ਵਿੱਚ ਪ੍ਰਗਟ ਹੋਏ ਤੇ ਉਹਨਾਂ ਨੇ ਗਿਆਨ ਦਾ, ਸੱਚ ਦਾ ਜਿਹੜਾ ਪ੍ਰਕਾਸ਼ ਕੀਤਾ। ਧੰਨਵਾਦ।